ਜੈ ਗੁਰਦੇਵ, ਧੰਨ ਗੁਰਦੇਵ ਨਰੇਸ਼ ਭਾਜੀ।
ਮੈਂ ਅੱਜ ਗੁਰੂ ਮਹਾਰਾਜ ਰਵਿਦਾਸ ਮਹਾਰਾਜ ਜੀ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ ਦਿੰਦਾ। ਉਹਦੇ ਨਾਲ ਇਸ ਸੰਗਤ ਨੂੰ, ਜਿਹਨਾਂ ਇਹ ਕਮੇਟੀ ਨੇ ਇਹ ਲੰਗਰ ਲਾਇਆ, ਉਹ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਦੇ।
ਨਰੇਸ਼ ਭਾਜੀ ਬਲਾਚੌਰ ਤੋਂ ਐਮਸੀ ਵੀ ਆ ਤੇ ਇਹਨਾਂ ਦੀ ਵਾਈਫ ਤੇ ਪਿਛਲੇ ਦਸ ਸਾਲਾਂ ਤੋਂ ਵੀ ਸੇਵਾ ਕਰ ਰਹੇ ਆ ਬਲਾਚੌਰ ਦੀ, ਤੇ ਅੱਜ ਪਹੁੰਚੇ ਆ, ਬਹੁਤ ਵਧੀਆ ਲੱਗਾ ਸਾਰੇ ਭਰਾਵਾਂ ਨੂੰ ਮਿਲ ਕੇ। ਤੁਸੀਂ ਦੇਖ ਸਕਦੇ ਹੋ, ਦਿਖਾ ਦਿਓ ਬਾਈ ਜੀ ਕੈਮਰਾਮੈਨ ਨੂੰ, ਬਾਈ ਜੀ ਨੂੰ, ਰਾਮ ਲਾਲ ਜੀ ਨੂੰ ਕਹੂੰਗਾ। ਤੇ ਸਾਡੇ ਪੱਟੀ ਸਾਹਿਬ ਵੀ ਪਹੁੰਚੇ ਆ, ਰਾਮ ਲਾਲ ਜੀ ਪਹੁੰਚੇ ਆ ਤੇ ਬਾਈ ਬੇਦੀ ਸਾਹਿਬ ਪਹੁੰਚੇ ਆ। ਬਾਕੀ ਜੇ ਕੋਈ ਕਿਸੇ ਦਾ ਨਾਮ ਨਹੀਂ ਲਿੱਤਾ ਗਿਆ ਤਾਂ ਉਹਦੇ ਲਈ ਮਾਫੀ ਚਾਹੁੰਦਾ। ਅਜੇ ਬਾਈ ਜੀ ਤੇ ਸਾਡੇ ਸਤਿਕਾਰਯੋਗ ਆ ਤੇ ਬਹੁਤ ਬਹੁਤ ਧੰਨਵਾਦ ਆ ਜੀ। ਏਦਾਂ ਪਿਆਰ ਕਰਦੇ ਰਹੋ। ਸ੍ਰੀ ਗੁਰੂ ਰਵਿਦਾਸ ਸੈਨਾ ਵੱਲੋਂ ਜੋ ਵੀ ਤੁਹਾਨੂੰ ਕੋਈ ਹੁਕਮ ਲਾਇਆ ਗਿਆ, ਤੁਹਾਨੂੰ ਕੋਈ ਬੇਨਤੀ ਕੀਤੀ ਗਈ ਤਾਂ ਤੁਸੀਂ ਇੱਥੇ ਪਹੁੰਚੇ ਆ, ਉਹਦੇ ਲਈ ਬਹੁਤ ਧੰਨਵਾਦ ਕਰਦੇ ਆ ਜੀ, ਕਿਉਂਕਿ ਇੰਨੀ ਯੂਥ ਦੇ ਵਿੱਚ ਇੰਨਾ ਇਕੱਠ ਇਕੱਠਾ ਹੋਇਆ ਇਹ ਭਾਜੀ, ਇਹ ਚੀਜ਼ ਬਹੁਤ ਚੰਗੀ ਲੱਗੀ ਆ। ਬਾ ਜਿਹੜੇ ਬੈਠਣ ਨੂੰ ਫੈਸਿਲਿਟੀ ਤੁਸੀਂ ਬਣਾਈ ਆ ਨਾ, ਉਹ ਬਹੁਤ ਵਧੀਆ ਲੱਗੀ ਆ ਜੀ।
ਦੇਖੋ ਜੀ, ਇਹ ਸਾਰਾ ਜੋ ਸ਼੍ਰੀ ਗੁਰੂ ਰਵਿਦਾਸ ਸੈਨਾ, ਵੀਰ ਦਿਲਬਰ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਦਿਨ ਰਾਤ ਮਿਹਨਤ ਕਰਦੀ ਪਈ ਆ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਲਈ।
ਜੀ। ਜੀ।
ਇਹ ਸਤਿਗੁਰੂ ਦੀ ਦਇਆ ਹੀ ਆ, ਕਿਉਂਕਿ ਜਿੱਦਾਂ ਜਿੱਦਾਂ ਇਨਸਾਨ ਸੇਵਾ ਕਰਦਾ ਜਾਂਦਾ ਆ, ਵੈਸੇ ਵੈਸੇ ਸਤਿਗੁਰ ਸੋਝੀ ਦਿੰਦਾ ਜਾਂਦਾ ਆ, ਸਮਝ ਦਿੰਦਾ ਜਾਂਦਾ, ਵਿਵੇਕ ਦਿੰਦਾ ਜਾਂਦਾ ਆ।
ਜੀ ਜੀ ਜੀ
ਸੋ ਜੋ ਕੁਝ ਵੀ ਇੱਥੇ ਤੁਸੀਂ ਨਜ਼ਰ ਆ ਰਿਹਾ ਆ, ਸਭ ਕੁਝ ਮੈਂ ਤੇ ਇੱਕੋ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਕਹੂੰਗਾ, ਸਿਰਫ ਤੇ ਸਿਰਫ ਸਤਿਗੁਰ ਦੀ ਦਇਆ ਹੈ ਜੀ, ਉਹਦੀ ਦਇਆ ਹੀ ਬਰਸਣ ਡਈ ਆ।
ਬਿਲਕੁਲ।
ਹੋਰ ਇਨਸਾਨ ਦਾ ਕਿਸੇ ਦੀ ਕੋਈ ਵੱਡੀ ਖਾਸੀਅਤ ਨਹੀਂ, ਕੁਝ ਨਹੀਂ, ਪਰ ਇਹ ਸਾਰੀ ਉਹਦੀ ਦਇਆ ਦੇ ਸਦਕੇ ਸਾਰਾ ਕੁਝ ਹੋ ਰਿਹਾ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਗੱਲ ਹੈ ਜੀ। ਤੇ ਆਪਣੇ ਭੱਟੀ ਸਾਹਿਬ ਨਾਲ ਵੀ ਦੋ ਸ਼ਬਦ। ਭੱਟੀ ਸਾਹਿਬ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਬਹੁਤ ਵਧੀਆ ਲੱਗਿਆ, ਦਿਲਬਰ ਭਾਈ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ ਤੇ ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਚਲੋ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦੇ ਜਿਹੜੇ ਪਹੁੰਚੇ ਆ ਤੇ ਤੁਸੀਂ ਜੁੜੇ ਹੋ pb20balachaur ਦੇ ਨਾਲ। ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਤੁਹਾਨੂੰ ਕੋਈ ਨਾ ਕੋਈ ਨਵੀਂ ਅਪਡੇਟ ਦਿੰਦਾ ਰਹੂੰਗਾ। ਤੇ ਅੱਜ ਬਹੁਤ ਵਧੀਆ ਲੱਗਿਆ। ਸ਼੍ਰੀ ਗੁਰੂ ਰਵਿਦਾਸ, ਜੈ ਗੁਰਦੇਵ, ਧੰਨ ਗੁਰਦੇਵ ਜੀ।